ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜੀ ਕੀਤਾ, ਮੈਂ ਕਿਹਾ ਵੀ ਕੌਫੀ ਪੀਤੀ ਹੈ ਤੇ ਜਿਹੜੀ ਕੌਫੀ ਦੀ ਐਨਰਜੀ ਹੈ ਉਹ ਵੇਸਟ ਕਿਉਂ ਕਰੀਏ? ਤੇ ਜਿਹੜਾ ਧਰਮ ਦਾ ਮਖੌਟਾ ਸੀ, ਉਹ ਜਿਵੇਂ ਕਹਿੰਦੇ ਖੋਤੇ ਤੇ ਸ਼ੇਰ ਦੀ ਖੱਲ ਪਾਈ ਸੀ, ਉਹ ਤਰਨ ਤਾਰਨ ਦੇ ਲੋਕਾਂ ਨੇ ਲਾਹਤੀ ਫਿਰ। ਤੇ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਬਸ ਜੁੱਤੀ ਕੱਲ੍ਹ ਨਵੀਂ ਲਈ ਸੀ ਬਾਰਾਂ ਕੁ ਸੌ ਰੁਪਏ ਦੀ, ਬੂਟ ਕਹਿੰਦੇ ਆਪਾਂ, ਤੇ ਉਹ ਫੇਰਨੀ ਹੈ ਚੰਗੀ ਤਰ੍ਹਾਂ। ਤੇ ਜਿਹੜੀਆਂ ਭੇਡਾਂ ਸੁਣਨਗੀਆਂ ਉਹਨਾਂ ਨੂੰ ਬੇਨਤੀ ਹੈ ਵੀ ਸ਼ਾਂਤ ਰਹੋ, ਪਹਿਲਾਂ ਸੁਣ ਲਿਓ, ਫਿਰ ਕਮੈਂਟ ਕਮੈਂਟ ਕਰਕੇ ਜੋ ਤੁਸੀਂ ਗਾਲੀ ਗਲੋਚ ਕਰਨਾ ਉਹ ਕਰ ਲਿਓ, ਤੁਹਾਨੂੰ ਖੁੱਲ੍ਹ ਹੈ। ਪਰ ਸਵਾਲ ਕਰਨ ਲੱਗਾ ਵੀ ਕਿੱਥੇ ਨੇ ਉਹ ਜਿਹੜੇ ਕਹਿੰਦੇ ਸੀ ਅਸੀਂ ਕੌਮ ਦੇ ਯੋਧੇ ਹਾਂ, ਅਸੀਂ ਪੰਥਕ ਹਾਂ, ਕਿਹੜੀ ਖੁੱਡ ਵਿੱਚ ਵੜੇ ਨੇ? ਮੈਂ ਸੁਣਿਆ ਦੋ ਚਾਰ ਨੇ ਕੋਸ਼ਿਸ਼ ਕੀਤੀ ਸੀ ਵੀ ਬਾਲਟੀ 'ਚ ਪਾ ਕੇ ਪਾਣੀ ਨੱਕ ਡੋਬ ਕੇ ਮਰੀਏ, ਫਿਰ ਕਹਿੰਦੇ ਮੌਕੇ ਤੇ ਰੌਲਾ ਪੈ ਗਿਆ, ਬਚਾ ਲਏ। ਅੱਛਾ, ਮਾਨਦਲੀਆਂ ਦੇ ਜ਼ਿਆਦਾ ਉਥਲ ਪੁਥਲ ਹੋਈ ਹੈ ਕਹਿੰਦੇ। ਕਿਉਂ ਹੋਈ? ਉਹ ਕਹਿੰਦੇ ਆਪਾਂ ਤਾਂ ਕਹਿੰਦੇ ਸੀ ਵੀ ਜਿਹੜਾ ਮਨਦੀਪ ਸਿੰਘ ਹੈ, ਸੰਦੀਪ ਸਨੀ ਦਾ ਭਰਾ, ਵੀ ਸਾਡਾ ਮਾਨ ਦਲ ਦਾ ਕੈਂਡੀਡੇਟ ਹੈ, ਉਹ ਤਾਂ ਕਹਿੰਦੇ ਮੁੱਕਰ ਗਿਆ ਸੀ। ਤੇ ਉਧਰੋਂ ਅੰਮ੍ਰਿਤਪਾਲ ਦਾ ਭਾਪਾ ਕਹਿੰਦੇ ਉਹ ਹੈਪੀ ਨਾਲ ਲੜਦਾ ਘਰੇ, ਮਾਤਾ ਰਾਜ ਕੌਰ ਨਾਲ ਲੜਦਾ, ਮੁੱਖ ਬੁਲਾਰਿਆਂ ਨਾਲ ਲੜੀ ਜਾਂਦਾ ਕਿ ਤੁਸੀਂ ਪੱਤਰਕਾਰਾਂ ਨਾਲ ਜਿੱਦ ਪਏ, ਐਵੇਂ ਤੁਸੀਂ ਵੋਟ ਖਰਾਬ ਕਰਤੀ, ਸਨੀ ਮੁੱਕਰ ਗਿਆ, ਉਹਦਾ ਭਰਾ ਮੁੱਕਰ ਗਿਆ ਵੀ ਮੈਂ ਤਾਂ ਪੰਥ ਦਾ ਉਮੀਦਵਾਰ ਹਾਂ। ਇੱਕ ਥਾਂ ਤੇ ਉਹ ਕਹਿੰਦਾ ਮੈਂ ਤਾਂ ਆਜ਼ਾਦ ਉਮੀਦਵਾਰ ਹਾਂ। ਅੱਛਾ, ਹੁਣ ਨੀਟੇ ਦੀ ਐਂਟਰੀ ਕਰਾ ਦਈਏ ਮਾੜੀ, ਤੜਫਿਆ ਕਹਿੰਦੇ ਉਹ ਵੀ ਬਹੁਤ, ਜੁੱਤੀਆਂ ਉਹਦੇ ਵੀ ਘਰੇ ਪਈਆਂ ਕਹਿੰਦੇ। ਉਹਨੂੰ ਪੁੱਛਿਆ ਵੀ ਤੂੰ ਤਾਂ ਆਪਣੇ ਸਾਢੂ ਦਾ ਘਰ ਪੱਟਤਾ, ਤੂੰ ਤਰਨ ਤਾਰਨ ਦੀ ਜਿਮਨੀ ਚੋਣ ਦੀ ਵੜੇਵੇਂ ਲੈਣ ਗਿਆ ਸੀ, ਕਹਿੰਦੇ ਉਹਦੇ ਵੀ ਜੁੱਤੀਆਂ ਪਈਆਂ। ਅੱਛਾ, ਨਾਲ ਦੋ ਕੁ ਹੋਰ ਖੜੇ ਸੀ ਆਲੇ ਵਰਗੇ, ਤਿੰਨ ਚਾਰ ਕੁ ਹੋਰ ਸੀ ਜਿਹੜੇ ਬਰਾਬਰ ਬੈਠੇ। ਲੈ ਹੁਣ ਉਹ ਭੁੱਕੀ ਦੇ ਕਾਰਡ ਲਾਉਣ ਵਾਲਾ ਵੀ ਚੇਤੇ ਆ ਗਿਆ, ਸਰਬਜੀਤ, ਉਹ ਵੀ ਪਿੱਛੇ ਖੜਾ ਸੀ। ਜਦੋਂ ਮੁੱਖ ਬੁਲਾਰਿਆਂ ਦੇ ਨਾਲ ਬਹਿਸ ਹੁੰਦੀ ਸੀ ਨਾ, ਪੱਤਰਕਾਰ ਕਹਿੰਦੇ ਸੀ ਵੀ ਪਹਿਲਾਂ ਵਿਕਾਸ ਕਿਹੜਾ ਕਰਾਤਾ, ਹੁਣ ਵਿਕਾਸ ਦੀ ਗੱਲ ਕਰਦੇ ਹੋ।
ਤੇ ਉਹਦੇ ਵੀ ਕਹਿੰਦੇ ਘਰੇ ਜੂਤ ਪਤੰਗ ਹੋਇਆ ਚੰਗੀ ਤਰ੍ਹਾਂ ਵੀ ਤੁਹਾਡੇ ਪੱਲੇ ਕੱਖ ਨਹੀਂ। ਅੱਛਾ, ਜੂਤ ਪਤੰਗ ਹੁੰਦਾ ਕਿਉਂ ਹੈ? ਮੈਨੂੰ ਲੱਗਦਾ ਵੀ ਮੇਰੀ ਦਵਾਈ ਜਿਹੜੀ ਹੈ ਨਾ ਕੰਮ ਛੇਤੀ ਕਰ ਜਾਂਦੀ ਆ। ਜਿਹੜੀ ਵੀਡੀਓ ਹੈ ਦਵਾਈ ਹੈ ਜੀ। ਡਾਕਟਰ ਕਦੋਂ ਇੰਜੈਕਸ਼ਨ ਲਾਊਗਾ, ਕਦੋਂ ਬੀਪੀ ਚੈੱਕ ਕਰੂ, ਕਦੋਂ ਗੋਲੀਆਂ ਦਿਓ, ਤੇ ਆਪਾਂ ਬਸ ਬੋਲਣਾ ਹੀ ਹੁੰਦਾ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜੇ ਕੰਨ 'ਚ ਗੱਲ ਪੈ ਜੇ ਤਾਂ ਦਵਾਈ ਇੰਨਾ ਕੰਮ ਕਰਦੀ ਹੈ, ਫਿਰ ਚਾਰ ਚੁਫੇਰਿਓਂ ਜੁੱਤੀਆਂ ਹੀ ਜੁੱਤੀਆਂ ਪੈਂਦੀਆਂ ਨੇ। ਮੈਂ ਤਾਂ ਗੱਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਜਿਹੜਾ ਤੁਸੀਂ ਖੋਤੇ ਤੇ ਸ਼ੇਰ ਦੀ ਖੱਲ ਪਾਈ ਸੀ, ਜਾਣੀ ਕਿ ਧਾਰਮਿਕ ਮਖੌਟਾ ਪਾਇਆ ਸੀ, ਉਹ ਤਰਨ ਤਾਰਨ ਦੇ ਲੋਕਾਂ ਨੇ ਉਤਾਰਤਾ। ਜਿਹੜੀਆਂ ਤੁਹਾਡੀਆਂ ਕਰਤੂਤਾਂ ਸੀ ਨਾ ਗਾਲੀ ਗਲੋਚ ਵਾਲੀਆਂ, ਔਰ ਕਿਵੇਂ ਤੁਸੀਂ ਪੰਥਕ ਪੰਥ ਕਹਿ ਕੇ ਲੋਕਾਂ ਨੂੰ ਗੁੰਮਰਾਹ ਪਹਿਲਾਂ ਕੀਤਾ ਸੀ, ਹੁਣ ਕਰਨ ਦੀ ਕੋਸ਼ਿਸ਼ ਕਰਦੇ ਸੀ, ਔਰ ਤੁਸੀਂ ਹੁਣ ਵੀ ਪੈਸਾ ਪੂਸਾ ਜਿਹੜਾ ਇਕੱਠਾ ਕੀਤਾ ਉਹ ਸਾਰਾ ਕੁਝ ਲੋਕਾਂ ਨੇ ਦੇਖ ਲਿਆ। ਤਾਂ ਕਰਕੇ ਤੁਹਾਡਾ ਜਿਹੜਾ ਧਾਰਮਿਕ ਮਖੌਟਾ ਸੀ ਉਹ ਲੋਕਾਂ ਨੇ ਲਾਹਤਾ ਭਾਈ। ਤੇ ਹੁਣ ਤੁਹਾਨੂੰ ਬੇਨਤੀ ਹੈ ਵੀ ਇੱਕ ਸਾਲ ਤੁਹਾਡੇ ਕੋਲੇ ਬਾਕੀ ਹੈ, ਹੁਣ ਜਿਹੜੇ ਖੋਤੇ ਦੇ ਖੱਲ ਪਾਉਣੀ ਹੈ, ਕੋਈ ਨਵਾਂ ਯੋਧਾ ਬਣਾਉਣਾ ਹੈ ਬੰਦਾ ਬੁੰਦਾ ਮਾਰ ਕੇ, ਉਹ ਤਿਆਰੀ ਕਰ ਲਓ ਭਾਈ। ਕਿਉਂਕਿ ਜਿਹੜਾ ਤੁਹਾਡਾ ਸਨੀ ਯੋਧਾ ਬਣਾਇਆ ਸੀ ਸੂਰੀ ਨੂੰ ਮਾਰਨ ਵਾਲਾ, ਸੂਬੇ ਨੂੰ ਮਾਰਨ ਵਾਲਾ, ਉਹ ਤਾਂ ਚੱਲਿਆ ਨਹੀਂ ਭਾਈ। ਤੇ ਹੁਣ ਕੋਈ ਨਵਾਂ ਯੋਧਾ ਲੱਭ ਲਓ, ਇੱਥੇ ਬਥੇਰੇ ਨਸ਼ੇੜੀ ਫਿਰਦੇ ਨੇ, ਕਿਸੇ ਦਾ ਲਾਹ ਦਿਓ ਗਾਟਾ। ਤੁਹਾਡਾ ਇਹੀ ਕੰਮ ਹੁੰਦਾ, ਕਿਸੇ ਨੂੰ ਮਾਰ ਕੇ ਚਾਰ ਥੱਪੜ ਮਾਰੋ, ਸੋਧਾ ਲਾਤਾ, ਕੋਈ ਬੇਅਦਬੀ ਦਾ ਮੁੱਦਾ ਸਾਹਮਣੇ ਆ ਗਿਆ, ਤੁਸੀਂ ਯੋਧਾ ਹੀ ਬਣਾਉਣਾ ਹੁੰਦਾ। ਇੱਕ ਸਾਲ ਹੈਗਾ ਤੁਹਾਡੇ ਕੋਲੇ, ਇੱਕ ਸੌ ਸਤਾਰਾਂ ਸੀਟਾਂ ਨੇ ਵਿਧਾਨ ਸਭਾ ਦੀਆਂ, ਘੱਟੋ ਘੱਟ ਤੁਹਾਨੂੰ ਪੰਜਾਹ ਕੁ ਯੋਧੇ ਚਾਹੀਦੇ ਨੇ ਜਿਨ੍ਹਾਂ ਨੇ ਬੰਦੇ ਮਾਰੇ ਹੋਣ। ਫਿਰ ਤੁਸੀਂ ਉਹਨੂੰ ਯੋਧਾ ਬਣਾ ਕੇ ਪੇਸ਼ ਕਰੋਗੇ, ਫਿਰ ਕਹੋਗੇ ਇਹ ਪੰਥ ਦੀ ਲੜਾਈ ਹੈ, ਜੇ ਐਤਕੀ ਮੌਕਾ ਖੁੰਝ ਗਿਆ ਤਾਂ ਪੰਥ ਹਾਰ ਜੂਗਾ, ਜਿਵੇਂ ਹੁਣ ਪੰਥ ਹਾਰ ਗਿਆ ਤਰਨ ਤਾਰਨ ਤੋਂ। ਇਹ ਕਰਤੂਤਾਂ ਚੰਗੀ ਤਰ੍ਹਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤਿਆਰ ਕਰਕੇ ਰੱਖ ਲਓ। ਇੱਕ ਸਾਲ ਪਿਆ, ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ। ਜੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਪੰਜਾਹ ਕੁ ਯੋਧੇ ਤੁਸੀਂ ਬਣਾ ਲਏ, ਕੋਈ ਨਸ਼ੇੜੀ ਫਸ ਗਿਆ, ਕੋਈ ਇਦਾਂ ਦਾ ਕੋਈ ਕਾਰਾ ਕਰਕੇ, ਤਾਂ ਫਿਰ ਸ਼ਾਇਦ ਮਾੜੀ ਮੋਟੀ ਗੱਲ ਹੋਰ ਬਣ ਜੂ। ਪਰ ਨਹੀਂ, ਅਸੀਂ ਬੈਠੇ ਹਾਂ ਤੁਹਾਡੀਆਂ ਕਰਤੂਤਾਂ ਦੱਸਣ ਵਾਸਤੇ। ਤੁਹਾਡਾ ਜਿਹੜਾ ਮਖੌਟਾ ਹੈ ਧਰਮ ਦਾ ਜਾਂ ਖੋਤੇ ਦੇ ਗਧੇ ਦੇ ਕਿਵੇਂ ਸ਼ੇਰ ਦੀ ਖੱਲ ਪਾਈ ਹੁੰਦੀ ਹੈ, ਉਹ ਦੱਸਾਂਗੇ ਅਸੀਂ।
ਤਰਨ ਤਾਰਨ ਤੇ ਮੈਂ ਜਿਹੜੀਆਂ ਬੇਨਤੀਆਂ ਕੀਤੀਆਂ ਸੀ ਤਰਨ ਤਾਰਨ ਦੇ ਲੋਕਾਂ ਨੂੰ, ਉਹ ਲੋਕਾਂ ਨੇ ਗੱਲ ਸਮਝੀ ਤੇ ਤੀਰ ਟਿਕਾਣੇ ਤੇ ਲੱਗਾ ਸੀ। ਮੈਂ ਕਿਹਾ ਸੀ ਬਾਈ ਜਿਹੜੀ ਗਲਤੀ ਫਰੀਦਕੋਟ ਤੇ ਕੀਤੀ ਹੈ, ਕਾਰਡ ਲਾਉਣ ਵਾਲੇ, ਭੁੱਕੀ ਖਾਣ ਵਾਲੇ ਸਰਬਜੀਤ ਨੂੰ ਜਿਤਾ ਕੇ ਔਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਜਿਤਾ ਕੇ, ਉਹ ਗਲਤੀ ਨਾ ਕਰਿਓ। ਉਹ ਲੋਕਾਂ ਨੇ ਸਮਝ ਲਈ ਸੀ ਗੱਲ। ਫੋਨ ਬਥੇਰੇ ਕੀਤੇ ਸੀ ਮੈਨੂੰ ਔਰ ਲੋਕਾਂ ਨੇ ਕਿਹਾ ਸੀ ਤੁਹਾਡੀ ਗੱਲ ਮੰਨਾਂਗੇ। ਗੱਲ ਮੰਨੀ ਉਹਨਾਂ, ਧੰਨਵਾਦ ਵੀ ਕੀਤਾ, ਹੁਣ ਵੀ ਕਰ ਦਿੰਦੇ ਆ। ਪਰ ਤੁਹਾਨੂੰ ਜਿਹੜੇ ਅਖੌਤੀ ਪੰਥਕ ਹੋ ਨਾ, ਇੱਕ ਬੇਨਤੀ ਹੈ, ਭਾਵੇਂ ਨੀਟਾ ਹੋਵੇ, ਅੰਮ੍ਰਿਤਪਾਲ ਦਾ ਪਿਓ ਹੋਵੇ, ਸਰਬਜੀਤ ਹੋਵੇ, ਮੁੱਖ ਬੁਲਾਰੇ ਹੋਣ, ਮਾਨ ਦਲੀਏ ਹੋਣ, ਜਿਹੜੇ ਵੀ ਹੈਗੇ ਆ, ਜਿਹੜੇ ਵੀ ਨੇ, ਜਿਹੜੇ ਕਹਿੰਦੇ ਅਸੀਂ ਪੰਥਕ ਹਾਂ, ਅਸੀਂ ਯੋਧੇ ਹਾਂ, ਵੀ ਇੱਕ ਸਾਲ ਪਿਆ, ਇੱਕ ਸਾਲ ਤੋਂ ਪਹਿਲਾਂ ਪਹਿਲਾਂ ਬੰਦੇ ਬੁੰਦੇ ਮਾਰੋ ਭਾਈ, ਲੋਕਾਂ ਨੂੰ ਤੁਹਾਡੀ ਕਰਤੂਤ ਚੰਗੀ ਤਰ੍ਹਾਂ ਪਤਾ ਲੱਗੇ ਵੀ ਕਿਵੇਂ ਤੁਸੀਂ ਪੰਥ ਦਾ ਬੇੜਾ ਬਹਾ ਰਹੇ ਹੋ, ਸਮਝ ਤਾਂ ਆਵੇ ਲੋਕਾਂ ਨੂੰ। ਪਰ ਜਿੱਥੇ ਮਾੜੀ ਜਿਹੀ ਕਸਰ ਰਹਿੰਦੀ ਹੁੰਦੀ ਆ ਨਾ, ਵੀ ਕੋਈ ਬੰਦਾ ਭੁਲੇਖਾ ਖਾ ਜੇ, ਵਹਿਮ ਹੋਵੇ, ਉਹ ਵਹਿਮ ਅਸੀਂ ਕੱਢ ਦਿੰਦੇ ਹੁੰਦੇ ਹਾਂ। ਇਹ ਤੁਹਾਡੀ ਕਰਤੂਤ ਚੰਗੀ ਤਰ੍ਹਾਂ ਟਿਕਾ ਕੇ ਦੱਸ ਦੇਈਦੀ ਹੈ ਵੀ ਇਹ ਹਰਾਮਖੋਰ ਨੇ ਜਿਹੜੇ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਰਹੇ ਨੇ। ਇਹ ਪੈਸਾ ਕਿਵੇਂ ਲੁੱਟਦੇ ਨੇ, ਕਿਵੇਂ ਭਾਵਨਾਵਾਂ ਦੇ ਨਾਲ ਖੇਡਦੇ ਨੇ, ਕਿਵੇਂ ਕੌਮ ਦਾ ਇਹ ਜਲੂਸ ਕਢਾਉਂਦੇ ਨੇ। ਇਹ ਸਾਡੀਆਂ ਤੁਹਾਡੀਆਂ ਸਾਰੀਆਂ ਕਰਤੂਤਾਂ ਜਿਹੜੀਆਂ ਨੇ, ਸਾਡੀ ਜ਼ੁਬਾਨ ਰਾਹੀਂ, ਸਾਡੇ ਸ਼ਬਦਾਂ ਰਾਹੀਂ ਲੋਕਾਂ ਤੱਕ ਪਹੁੰਚਾਉਣੀਆਂ, ਇਹ ਸਾਡਾ ਕੰਮ ਹੈ। ਇਹ ਦੱਸੀ ਜਾਵਾਂਗੇ, ਪਰ ਤੁਸੀਂ ਤਿਆਰੀ ਕਰੋ ਯੋਧੇ ਬਣਨ ਦੀ। ਸ਼ਰਮ ਮਾੜੀ ਮੋਟੀ ਤਾਂ ਆਊਗੀ ਤੁਹਾਨੂੰ, ਪਰ ਤਰਨ ਤਾਰਨ ਦੇ ਲੋਕਾਂ ਨੇ ਮੈਂ ਕਹਿੰਦਾ ਵੀ ਬੱਲੇ ਬੱਲੇ ਕਰਾਤੀ। ਇਹੋ ਜਿਹਾ ਜੂਤ ਫੇਰਿਆ ਨਾ ਅਖੌਤੀ ਪੰਥਕਾਂ ਦੇ, ਧਰਮ ਦਾ ਮਖੌਟਾ ਪਾਉਣ ਵਾਲਿਆਂ ਦੇ, ਨਾਨੀ ਚੇਤੇ ਕਰਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।